ਤੁਹਾਡਾ ਡੌਗ ਸਕੁਆਡ ਨਹੀਂ ਆਇਆ?
ਡੌਗ ਸਰ ਤੁਰ ਕੇ ਪਿੱਛੇ ਰਹਿ ਗਿਆ।
ਮਾਰਚ ਕੱਢਿਆ ਜਾ ਰਿਹਾ ਹੈ, ਕਿੱਥੋਂ ਦੀ ਲੈ ਕੇ ਕਿੱਥੋਂ ਤੱਕ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਇਹ ਫਲੈਗ ਮਾਰਚ ਛੱਬੀ ਜਨਵਰੀ ਦੇ ਸਬੰਧ 'ਚ ਜਿਹੜਾ ਵਾ ਸਾਡੀ ਸਬ ਡਿਵੀਜ਼ਨ ਅ, ਸੈਂਟਰਲ ਦੇ ਵਿੱਚ ਕੱਢਿਆ ਜਾ ਰਿਹਾ, ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਮੁਤਾਬਕ ਔਰ ਸਾਡੇ ਏਡੀਸੀਪੀ ਵਨ ਸਾਹਿਬ ਅ, ਸ਼੍ਰੀ ਮਹਿਤਾਬ ਅ, ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਵਾ ਫਲੈਗ ਮਾਰਚ ਕੱਢਿਆ ਜਾ ਰਿਹਾ, ਜਿਹਦੇ ਵਿੱਚ ਸਾਡੇ ਸਬ ਡਿਵੀਜ਼ਨ ਦੇ ਐਸਐਚਓ ਔਰ ਸਾਰੀ ਫੋਰਸ ਜਿਹੜੀ ਆ ਉਹ ਇਹਦੇ ਵਿੱਚ ਸ਼ਾਮਲ ਹੋਈ ਆ। ਔਰ ਇਹ ਫਲੈਗ ਮਾਰਚ ਆਪਾਂ ਹਾਲ ਗੇਟ ਤੋਂ ਸ਼ੁਰੂ ਕਰਾਂਗੇ, ਹਾਲ ਗੇਟ ਤੋਂ ਲੈ ਕੇ ਘੁੰਮ ਕੇ ਸਿਕੰਦਰੀ ਗੇਟ ਤੱਕ ਪੈਦਲ ਫਲੈਗ ਮਾਰਚ ਕੀਤਾ ਜਾਏਗਾ। ਉਸ ਤੋਂ ਬਾਅਦ ਗੱਡੀਆਂ ਦੇ ਵਿੱਚ ਜਿਹੜਾ ਵਾ ਸਾਰੀ ਸਬ ਡਿਵੀਜ਼ਨ ਦੇ ਵਿੱਚ ਜਿਹੜਾ ਅ, ਚੱਕਰ ਲਾਇਆ ਜਾਏਗਾ।
ਠੀਕ ਹੈ
ਸਰ
ਸਰ, ਜਿਹੜਾ ਅੱਜ ਇੱਕ ਮਾਮਲਾ ਧਾਰਾਵਾਂ
ਇਹ ਇਹਦੇ ਵਿੱਚ ਪਹਿਲਾਂ ਤਾਂ ਜਿਹੜੀ ਫੋਰਸ ਸਾਡੀ ਸਬ ਡਿਵੀਜ਼ਨ ਜਿਹੜੀ ਸੈਂਟਰਲ ਦੇ ਚਾਰ ਥਾਣੇ ਆ ਜੀ, D division, E division, gate Hakima ਤੇ ਇਸਲਾਮਾਬਾਦ, ਉਹਦੀ ਫੋਰਸ ਆ ਸਾਰੀ। ਔਰ ਬਾਕੀ ਸਾਨੂੰ ਜਿਹੜੀ ਐਕਸਟਰਾ ਫੋਰਸ ਜਿਹੜੀ ਸੀਪੀ ਸਰ ਵੱਲੋਂ ਮੁਹੱਈਆ ਕਰਾਈ ਗਈ, ਉਹ ਨਾਲ ਲਾਈ ਗਈ ਹੈ ਜੀ।
ਸਰ, ਅੱਗੇ ਅਰਧਸੈਨਿਕ ਬਲ ਵੀ ਨਾਲ ਲਾਏ ਜਾਂਦੇ ਸੀਗੇ, ਅੱਜ ਕਿਤੇ ਨਜ਼ਰ ਨਹੀਂ ਆ ਰਹੇ।
ਸਰ, ਜਿਹੜਾ ਮਾਮਲਾ ਦਰਜ ਕੀਤਾ ਗਿਆ ਥਾਣਾ ਡੀ ਡਿਵੀਜ਼ਨ, ਉਹਦੇ ਬਾਰੇ ਥੋੜਾ ਬਰੀਫ ਕਰ ਦਿਓ ਜਿਹੜਾ ਗੁਰਪਤਵੰਤ ਸਿੰਘ।
ਉਹ ਮਾਮਲਾ ਜਿਹੜਾ ਆ, ਉਹ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਅ, ਇੱਕ ਆਡੀਓ ਵੀਡੀਓ, ਉਹਦੇ ਮ- ਅ, ਤਹਿਤ ਜਿਹੜਾ ਵਾ ਉਹ ਥਾਣਾ ਡੀ ਡਿਵੀਜ਼ਨ 'ਚ ਪਰਚਾ ਦਰਜ ਕੀਤਾ ਗਿਆ।
ਸਰ, ਛੱਬੀ ਜਨਵਰੀ ਲੈ ਕੇ ਕੀ ਹਦਾਇਤਾਂ ਨੇ ਸਰ?
ਸਰ, ਛੱਬੀ ਜਨਵਰੀ ਨੂੰ ਲੈ ਕੇ ਕਿੰਨੀ ਕੁ ਫੋਰਸ ਜਿਹੜੀ ਇੱਥੇ ਲਗਾਈ ਗਈ ਹੈ?
ਸਾਡੀ ਸਬ ਡਿਵੀਜ਼ਨ ਦੇ ਵਿੱਚ ਜੀ ਸਾਡੇ ਸਬ ਡਿਵੀਜ਼ਨ ਦੀ ਟੋਟਲ ਤਿੰਨ ਸਾਢੇ ਤਿੰਨ ਸੌ ਫੋਰਸ ਇਹ ਹੈ ਜੀ। ਬਾਕੀ ਸਾਨੂੰ ਐਕਸਟਰਾ ਫੋਰਸ ਜਿਹੜੀ ਆ ਸੌ ਜਿਹੜੀ ਐਕਸਟਰਾ ਫੋਰਸ ਜਿਹੜੀ ਸੀਪੀ ਸਰ ਵੱਲੋਂ ਮੁਹੱਈਆ ਕਰਾਈ ਗਈ ਹੈ, ਉਹ ਸਾਰੀ ਸਾਡੀ ਸਬ ਡਿਵੀਜ਼ਨ ਦੇ ਵਿੱਚ ਨਾਕਾਬੰਦੀਆਂ ਕੀਤੀਆਂ ਗਈਆਂ, ਉਹਨੂੰ ਪੈਟਰੋਲਿੰਗ ਜਿਹੜੀ ਉਹਦੇ ਵਿੱਚ ਕੀਤੀ ਜਾ ਰਹੀ ਆ। ਚੌਵੀ ਆਵਰ ਜਿਹੜੇ ਆ ਸਾਡੇ ਉਹ ਅ, ਜਿਹੜੇ ਆ ਨਾਕਾ ਅ, ਨਾਕੇ ਚੱਲ ਰਹੇ ਆ।
ਸਰ, ਛੱਬੀ ਜਨਵਰੀ ਲੈ ਕੇ ਕੀ ਹਦਾਇਤਾਂ ਨੇ ਜਨਤਾ ਨੂੰ ਜਾਂ ਹੁੱਲੜਬਾਜ਼ਾਂ ਨੂੰ ਜਾਂ ਫਿਰ ਸ਼ਰਾਰਤੀ ਅਨਸਰਾਂ ਨੂੰ?
ਛੱਬੀ ਜਨਵਰੀ ਨੂੰ ਲੈ ਕੇ ਇਹੀ ਹੈ ਜੀ, ਸਾਰਾ ਪੀਸਫੁਲੀ ਜਿਹੜਾ ਵਾ ਛੱਬੀ ਜਨਵਰੀ ਜਿਹੜੀ ਮਨਾਈ ਜਾਏਗੀ ਔਰ ਇਹਦੇ ਲਈ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਆ। ਜਿਹੜੇ ਹੁੱਲੜਬਾਜ਼ ਨੇ ਜਾਂ ਕੋਈ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਇਹ ਹਦਾਇਤ ਆ ਕਿ ਜੇ ਕੋਈ ਇਦਾਂ ਦੀ ਕੋਈ ਹਰਕਤ ਕਰੇਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਠੀਕ ਹੈ।
ਫਲੈਗ ਮਾਰਚ ਫਿਲਹਾਲ ਅਸੀਂ ਹਾਲ ਗੇਟ ਤੋਂ ਸ਼ੁਰੂ ਕੀਤਾ ਜੀ, ਪੈਦਲ ਆਪਾਂ ਭਰਾਵਾਂ ਦੇ ਢਾਬੇ ਤੋਂ ਹੁੰਦੇ ਕਟੜਾ ਜੈਮਲ ਸਿੰਘ ਥਾਣੀ ਸਿਕੰਦਰੀ ਗੇਟ ਤੱਕ ਆਪਾਂ ਇਹਨੂੰ ਅ, ਪ- ਪੈਦਲ ਕਵਰ ਕਰਾਂਗੇ ਜੀ। ਬਾਕੀ ਅਸੀਂ ਸਬ ਡਿਵੀਜ਼ਨ ਦੇ ਏਰੀਏ ਦੇ ਵਿੱਚ ਗੱਡੀਆਂ ਦੇ ਉੱਪਰ ਕਵਰ ਕਰਾਂਗੇ।
ਇਹ ਛੱਬੀ ਜਨਵਰੀ ਤੱਕ ਇਸੇ ਤਰ੍ਹਾਂ ਫਲੈਗ ਮਾਰਚ ਜਾਰੀ ਰਹਿਣਗੇ ਜੀ?
ਹਾਂਜੀ ਹਾਂਜੀ ਜੀ, ਕੱਲ੍ਹ ਵੀ ਕਰਾਂਗੇ ਜੀ। ਬਾਕੀ ਅਸੀਂ ਐਂਟੀ ਸੈਬੋਟੇਜ ਚੈੱਕ ਵੀ ਅੱਜ ਦੁਰਗਿਆਣਾ ਮੰਦਿਰ ਦੀ ਕਰਵਾਈ ਸੀ ਜੀ ਔਰ ਅ, ਜਿਹੜੀ ਹਾਲ ਗੇਟ ਦੇ ਵਿੱਚ ਬਾਜ਼ਾਰ ਨੇ, ਯੂਟੀ ਮਾਰਕੀਟ, ਉਹਦੇ ਵੀ ਆਪਾਂ ਐਂਟੀ ਸੈਬੋਟੇਜ ਚੈਕਿੰਗ ਕਰਵਾ ਰਹੇ ਹਾਂ।
ਸਰ, ਬੈਰੀਕੇਡ ਲਗਾ ਕੇ ਕੋਈ ਚੈਕਿੰਗ ਵਗੈਰਾ ਵੀ ਕਰੋਗੇ ਜੀ?
ਹਾਂਜੀ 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 ਸਾਡੇ ਉਹ ਨਾਕੇਬੰਦੀ ਤੇ ਸਾਡੀ ਤੁਹਾਨੂੰ ਦੱਸਿਆ ਚੌਵੀ ਆਵਰ ਚੱਲ ਰਹੀ ਆ, ਉਹਦੇ ਵਿੱਚ ਚੈਕਿੰਗ ਵੀ ਚੱਲ ਰਹੀ ਆ ਔਰ ਸ਼ਾਮ ਨੂੰ ਵੀ ਸਾਡੇ ਨਾਕੇ ਰਾਤ ਰਾਤ ਨੂੰ ਵੀ ਹੁੰਦੇ ਆ ਜੀ, ਦਿਨੇ ਵੀ ਹੁੰਦੇ ਆ।
ਚੈਕਿੰਗ।
ਚੈਕਿੰਗ ਦੌਰਾਨ ਅਸੀਂ ਸ਼ੱਕੀ ਬੰਦੇ ਲੈ ਕੇ ਆਂਦੇ ਜੀ, ਰਾਉਂਡ ਅਪ ਕੀਤੇ ਹੋਏ ਆ ਜੀ, ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ ਜੀ।